ਹੁਣ ਜਿਸ ਪਾਣੀ ਦੇ ਵਿੱਚੋਂ ਦੀ ਲੰਘ ਕੇ ਘਰਾਂ ਤੱਕ ਜਾਇਆ ਜਾਂਦਾ ਹੈ, ਉਹ ਪਾਣੀ ਲੰਘਣ ਵਾਲਾ ਨਹੀਂ ਰਿਹਾ, ਉਹ ਪਾਣੀ ਗੰਦਾ ਹੋ ਚੁੱਕਿਆ। ਨਾ ਹੁਣ ਇੱਥੇ ਕੋਈ ਕਿਸ਼ਤੀਆਂ ਚੱਲਣ ਵਾਲਾ ਮਾਹੌਲ ਹੈ, ਨਾ ਇਸ ਪਾਣੀ ਦੇ ਵਿੱਚ ਜੇਕਰ ਤੁਸੀਂ ਕਹਿ ਦੋ ਵੀ ਸੇਫਲੀ ਤੁਸੀਂ ਆਪਦੇ ਆਪ ਪੈਦਲ ਚੱਲ ਕੇ ਜਾਓਗੇ, ਉਹ ਵੀ ਮਾਹੌਲ ਨਹੀਂ ਆ। ਮੇਰੇ ਪਿੱਛੇ ਪਾਣੀ ਖੜਾ, ਟੋਬੇ ਦੀ ਤਰ੍ਹਾਂ ਪਾਣੀ ਖੜਾ ਗਾ, ਇੱਕ ਛੱਪੜ ਦੀ ਤਰ੍ਹਾਂ ਪਾਣੀ ਖੜਾ, ਗੰਦਾ ਪਾਣੀ ਆ, ਬਿਲਕੁਲ ਕਾਲੇ ਰੰਗ ਦਾ ਪਾਣੀ ਆ, ਸਮੈਲ ਨਾਲ ਭਰਿਆ ਹੋਇਆ, ਬਦਬੂ ਨਾਲ ਭਰਿਆ ਹੋਇਆ ਪਾਣੀ ਆ। ਅਸੀਂ ਇਸੇ ਪਾਣੀ 'ਚ ਦੀ ਲੰਘ ਕੇ ਆ ਘਰਾਂ ਦੇ ਵਿੱਚ ਆਏ ਆ। ਬੈਕਾਂ ਨੇਗੀਆਂ ਜਿਹੜੀਆਂ, ਜਿਨ੍ਹਾਂ ਨੂੰ ਡੇਰੇ ਕਹਿ ਦਿੱਤਾ ਜਾਂਦਾ ਕਈ ਜਗ੍ਹਾ ਤੇ, ਕਈ ਜਗ੍ਹਾ ਤੇ ਬੈਕਾਂ ਕਹਿੰਦੇ ਆ। ਇਹਨਾਂ ਬੈਕਾਂ 'ਚ ਆਏ ਆ। ਬਾਈ ਬੈਕਾਂ ਵਾਲੇ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਬਾਈ, ਜਿਹੜਾ ਪਾਣੀ ਹੈਗਾ ਹੁਣ ਇਹ ਮੰਨ ਕੇ ਚੱਲੋ 2 ਦਿਨ ਹੋ ਗਏ ਪਾਣੀ ਉਤਰੇ ਨੂੰ ਥੱਲੇ?
ਨਹੀਂ, 4 ਦਿਨ ਹੋ ਗਏ ਜੀ।
4 ਦਿਨ ਹੋ ਗਏ।
ਹਾਂਜੀ, ਤੇ ਪਾਣੀ ਦਾ ਨਿਕਾਸ ਹੈ ਨਹੀਂ ਵੀਰ ਜੀ।
ਇਹ ਪਾਣੀ ਹੁਣ ਇਹੀ ਖੜਾ ਰਹਿਣਾ ਗਾ?
ਪਾਣੀ ਦੋ ਪੁਲੀਆਂ ਛੋਟੀਆਂ ਛੋਟੀਆਂ ਵੀਰ ਜੀ, ਇੱਕ ਉਹ ਹੈ, ਇੱਕ ਉਹ ਉੱਥੇ, ਦੋ ਪੁਲੀਆਂ ਹੈ।
ਹਾਂ, ਕਿੰਨੇ ਕਿੰਨੇ ਕੁ ਦਿਨ ਖੜਾ ਰਹਿੰਦਾ ਇਹ ਪਾਣੀ ਐ?
ਥੋੜਾ ਥੋੜਾ ਪਾਣੀ ਜਾਂਦਾ ਹੈ। ਇਹ ਪਾਣੀ ਪਿੱਛੇ ਵੀਰ ਜੀ, ਪਿਛਲੇ ਪਾਣੀ ਆਇਆ, ਸੜਕ ਗਈ ਸੀ ਟੁੱਟ, ਪਾਣੀ ਗਿਆ ਸੀ ਲਹਿ। ਹੁਣ ਇਹ ਵੇਖੋ ਮਹੀਨਾ ਲੱਗਦਾ, ਡੇਢ ਮਹੀਨਾ ਲੱਗਦਾ, ਪੈਲੀਆਂ ਨੇ ਪੀਣਾ ਜਿੰਨਾ ਪੀਤਾ ਜੀ।
ਇਹ ਗੰਦੀ ਸਮੈਲ ਬਹੁਤ ਆਉਂਦੀ ਹੈ, ਬਹੁਤ ਬਦਬੂ ਆਉਂਦੀ।
ਇਹ ਪਤਾ ਨਹੀਂ ਜਦੋਂ ਪਾਣੀ ਲੈਣ ਤੋਂ ਪਹਿਲਾਂ 2 ਦਿਨ ਨਾ ਜਦੋਂ ਪਾਣੀ ਰਹਿ ਗਿਆ ਥੋੜਾ ਜਿਹਾ, ਉਦੋਂ ਵੀਰ ਜੀ ਨਾ ਆਂਦੇ ਪਾਣੀ ਬਾਅਦ 'ਚ ਬਿਲਕੁਲ ਹੀ ਗੰਦਾ ਹੋ ਗਿਆ, ਕਾਲਾ ਸ਼ਾਹੀ ਹੋ ਗਿਆ।
ਕਾਲਾ ਕਿਉਂਕਿ ਜੀਰੀਆਂ ਗਲ ਗਈਆਂ ਵਿੱਚ, ਫਸਲਾਂ ਗਲ ਗਈਆਂ, ਕਾਲਾ ਹੋਣ ਲੱਗ ਗਿਆ।
ਹਾਂਜੀ, ਇੱਕ ਮੱਛੀਆਂ ਨਿੱਕੇ ਪੂੰਗ ਪਤਾ ਨਹੀਂ ਕਿੰਨੇ ਕੀ ਹੀ ਮਰ ਗਏ ਵਿਚਾਰੇ ਇੱਥੇ ਵਿੱਚ।
ਹੂੰ
ਬਹੁਤ ਜ਼ਿਆਦਾ ਔਖਾ ਹੋ ਗਿਆ ਜੀ, ਸਮੈਲ ਆਉਣ ਡਈ, ਮੱਛਰ ਬਹੁਤ ਜ਼ਿਆਦਾ ਹੋ ਗਿਆ।
ਹੂੰ
ਰਾਤ ਨੂੰ ਮਾਲ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ, ਰਾਤ ਨੂੰ ਬਹੁਤ ਜ਼ਿਆਦਾ ਆਉਣ ਡਈ ਜੀ।
ਅੱਛਾ, ਤੁਹਾਡੇ ਕੋਲੇ ਫਿਰ ਇਹ ਜਿਹੜੀਆਂ ਇਹ ਪਰੇਸ਼ਾਨੀਆਂ ਆ ਰਹੀਆਂ ਨੇ, ਇਹਨਾਂ ਨੂੰ ਹੱਲ ਕਰਨ ਵਾਸਤੇ ਕੋਈ ਸਰਕਾਰੀ ਸਹਾਇਤਾ ਆ ਰਹੀ ਹੈ ਕਿ ਨਹੀਂ ਆ ਰਹੀ?
ਨਹੀਂ, ਸਰਕਾਰੀ ਕੋਈ ਨਹੀਂ ਵੀਰ ਜੀ ਆ ਰਹੀ, ਸਰਕਾਰੀ ਕੋਈ ਨਹੀਂ ਆਉਂਦੀ, ਸਰਕਾਰੀ ਨਹੀਂ।
ਹਾਂਜੀ, ਕੋਈ ਨਹੀਂ ਆ ਕੇ ਵੜਿਆ ਬੇਬੇ?
ਨਾ ਨਾ ਵੇ ਭਰਾਵਾ।
ਜਮਾ ਹੀ ਨਹੀਂ। ਬਾਈ, ਆਪਾਂ ਹੁਣ ਉਰੇ ਆਏ ਆ, ਚਲੋ ਅਸੀਂ ਮੈਡੀਸਨ ਲੈ ਕੇ ਆਏ ਆ ਹਨਾ, ਜਿਵੇਂ ਵੀ ਹੈਗਾ, ਪਰ ਮੈਡੀਸਨ ਕਿਹਾ ਜਾਂਦਾ ਸੀ, ਅਸੀਂ ਕਈ ਵੀ ਘਰਾਂ ਦੇ ਵਿੱਚ ਗਏ ਆ, ਕਹਿੰਦੇ ਮੈਡੀਸਨ ਮਿਲਦੀ ਹੈਗੀ, ਆਉਂਦੀ ਹੈ, ਫਿਰ ਉਹ ਪ੍ਰਾਈਵੇਟ ਸਾਡੇ ਲੋਕ ਆਪਣੇ ਲੈਵਲ ਤੇ, ਆਪਣੇ ਲੈਵਲ ਤੇ ਲੈ ਕੇ ਆਉਣ।
ਹਾਂਜੀ, ਪ੍ਰਾਈਵੇਟ ਹਾਂਜੀ, ਆਪਣੇ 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 ਜੀ ਆਪਣੇ। ਇੱਕ ਦਿਨ ਵਿਚਾਰੇ ਚੰਡੀਗੜ੍ਹੋਂ ਆਏ ਹਸਪਤਾਲੋਂ ਵਿਚਾਰੇ, ਉਹ ਦੇ ਕੇ ਗਏ, ਘਰ ਘਰ ਦੇ ਕੇ ਗਏ, ਜਿੰਨੇ ਮਤਲਬ ਕਿ ਪਹੁੰਚ ਸਕੇ। ਪਾਣੀ ਜ਼ਿਆਦਾ ਸੀ ਨਾ, ਜਿਵੇਂ ਗੋਡੇ ਗੋਡੇ ਪਾਣੀ, ਇੰਨਾ ਨਾ ਪਾਣੀ ਉਹਨਾਂ ਨਾਲ ਲੈ ਕੇ ਉਹ ਦਵਾ ਦੇ ਕੇ ਜਾਂਦੇ ਰਹੇ।
ਉਹ ਦੇ ਕੇ ਗਏ, ਸਰਕਾਰੀ ਕੋਈ ਨਹੀਂ ਆਈ।
ਹੋਰ ਸਰਕਾਰੀ ਕੋਈ ਨਹੀਂ ਜੀ ਐਵੇਂ। ਹਾਂਜੀ,
ਬਜ਼ੁਰਗੋ, 2023 ਚ ਤਾਂ ਆਪਾਂ ਪਹਿਲਾਂ ਇਹ ਹਾਲਾਤ ਦੇਖੇ ਹੀ ਨੇ, ਤੇ ਉਸ ਤੋਂ ਪਹਿਲਾਂ ਵੀ ਕਦੇ ਇਹ ਹਾਲਾਤ ਹੋਏ ਨੇ ਇਹ ਇਲਾਕੇ ਦੇ?
ਹਾਂਜੀ ਹਾਂਜੀ। ਸਾਰੇ ਹੀ ਸਾਰੀ ਉਮਰ ਹੀ ਲੰਘ ਗਈ ਇੱਥੇ, 88 ਵਾਲਾ ਵੀ ਸਾਰੇ, 95 ਵਾਲਾ ਵੀ, ਸਾਰੇ ਪਾਣੀ ਇੱਥੇ ਤੁਰੇ ਆਏ ਆ। ਇੱਥੇ ਭਰਾਵਾ ਗੁਜ਼ਾਰਾ ਕਰਦੇ ਰਹੇ ਆ।
ਜਿਵੇਂ ਬਾਪੂ ਜੀ ਆ ਬਦਬੂ ਆਉਂਦੀ ਹੈਗੀ ਇੱਥੇ, ਮੱਛਰ ਆ, ਛੋਟੇ ਛੋਟੇ ਬੱਚਿਆਂ ਦਾ ਜਾਂ ਇਹਨਾਂ ਦਾ ਕੋਈ ਟ੍ਰੀਟਮੈਂਟ ਕਰਦੇ ਹੋ ਇਹ ਚੀਜ਼ਾਂ ਤੋਂ ਬਚਾਅ ਲਈ?
ਇਸ ਤਰ੍ਹਾਂ ਹੀ ਉਦੋਂ ਵੀ ਜੀ, ਉਦੋਂ ਵੀ ਮੱਛਰ ਉਦੋਂ ਵੀ ਉਹ ਪਾਣੀ 'ਚ ਬਾਹਰ ਘੱਲੀਦੇ ਆ ਮੁੜ ਕੇ ਜੀ, ਹੁਣ ਪੜ੍ਹਾਈ ਦਾ ਕੰਮ ਆ, ਫੇਰ ਆ ਜਾਂਦੇ ਆ।
ਅੱਛਾ
ਹਾਂ, ਹੁਣ ਬਾਹਰ ਗਏ ਸਾਰੇ ਤੇ ਪਾਣੀ ਤੋਂ ਪਾਸੇ, ਪਰਸੋਂ ਚੌਥ ਦੇ ਹੀ ਆਏ ਆ।
ਅੱਛਾ।
ਆ ਰੋਡ ਚਾਲੂ ਹੋ ਗਿਆ ਤੇ ਸਕੂਲ ਲੱਗਣ ਲੱਗ ਪਏ ਆ ਤੇ ਫਿਰ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ, ਫਿਰ ਲੈ ਜਾਂਦੇ ਆ।
ਹੁਣ ਟਰੈਕਟਰ ਦੇ ਵੀਰ ਜੀ ਛੱਡ ਕੇ ਆਉਣੇ ਸਵੇਰੇ, ਟਰੈਕਟਰ ਤੇ ਲੈ ਕੇ ਆਉਣੇ।
ਟਰੈਕਟਰ ਤੇ ਪਾਣੀ ਦੇ ਵਿੱਚ ਦੀ ਟਰੈਕਟਰ ਤੇ ਛੱਡ ਕੇ ਆਉਂਦੇ ਹੋ?
ਹਾਂਜੀ, ਟਰੈਕਟਰ ਤੇ ਸਵੇਰੇ ਛੱਡ ਕੇ ਆਉਣੇ ਬੱਚਿਆਂ ਜੀ, ਹੁਣ ਛੁੱਟੀ ਤੋਂ ਬਾਅਦ ਫਿਰ ਲੈ ਕੇ ਆਉਣੇ ਜੀ। ਚਲੋ ਅੱਜ ਤੇ ਸੰਡੇ ਅੱਜ,
ਠੀਕ।
ਤੇ ਖਰਚੇ ਵੀ।
ਆ ਵੇਖ ਲਓ।
ਹਾਂਜੀ ਬੇਬੇ।
ਮੈਂ ਖਰਚੇ ਇੰਨੇ ਹਨ ਕੋਲੇ ਵੀ ਆਂਦੇ ਫਸਲ ਤਾਂ ਜ਼ਿਮੀਂਦਾਰ ਦੀ ਮਰ ਗਈ।
ਬਿਲਕੁਲ।
ਵੀ ਪੱਠੇ ਨਹੀਂ ਰਹੇ, ਖਰਾਬ ਹੋ ਗਏ ਤੇ ਮਾਲ ਡੰਗਰ ਦਾ ਵੀ ਦੁੱਧ ਵੱਧ ਘਟ ਗਿਆ। ਔਖਾ ਬਹੁਤ ਹੈ। ਹੁਣ ਵੱਡਾ ਪਰਿਵਾਰ ਹੈ।
ਜਦੋਂ ਜਾਂਦੇ ਆ ਜ਼ਮੀਨੀ ਪੱਧਰ ਤੇ ਦੇਖਦੇ ਆ ਤਾਂ ਸਰਕਾਰੀ ਟੀਮਾਂ ਡਾਕਟਰਾਂ ਦੀਆਂ ਜਾਂ ਕੋਈ ਹੋਰ, ਉਹ ਕਿਤੇ ਨਜ਼ਰ ਨਹੀਂ ਆਉਂਦੀਆਂ। ਕਿੱਥੇ ਨੇ ਉਹ ਟੀਮਾਂ, ਕਿੱਥੇ ਆ ਸਰਕਾਰੀ ਸਿਸਟਮ? ਤਾਂ ਐਡਾ ਵੱਡਾ ਤਾਣਾ ਬਾਣਾ ਕਿੱਥੇ ਆ, ਪਤਾ ਨਹੀਂ ਕਿਸੇ ਨੂੰ। ਆਪਣੇ ਲੈਵਲ ਤੇ ਜੋ ਭੈਣ ਭਰਾ, NGO, ਜੋ ਸੰਸਥਾ ਨੇ, ਜੋ ਸਮਾਜ ਸੇਵੀ ਨੇ, ਆਪਣੇ ਲੈਵਲ ਤੇ ਐਫਰਟ ਕਰ ਰਹੇ ਆ ਇਹਨਾਂ ਲੋਕਾਂ ਨੂੰ ਬਚਾਉਣ ਲਈ, ਇਹਨਾਂ ਲੋਕਾਂ ਨੂੰ ਮੁਸੀਬਤ ਦੀ ਘੜੀ ਚੋਂ ਬਾਹਰ ਕੱਢਣ ਲਈ, ਪਰ ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ।